ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ, ਜਿਨ੍ਹਾਂ ਦੇ ਵਿੱਚ ਇੱਕ ਤਾਜੀ ਸੂਈ ਆ, ਇੱਕ ਆ ਗੱਬਣ ਗਾਂ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਬੂਰੀ ਮੱਝ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਆ ਜਿਹੜੀ। ਗੱਲਬਾਤ ਵੀਰ ਜੀ ਉਹਨਾਂ ਨਾਲ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ।
ਵਿਕ ਗਿਆ ਮਾਲ ਕੱਲ੍ਹ ਵਾਲਾ ਫਿਰ?
ਹਾਂਜੀ, ਮਾਲ ਵੇਚਤਾ ਜੀ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਆਏ ਫੋਨ ਫਾਨ ਫਿਰ ਉਦੋਂ?
ਫੋਨ ਭਾਜੀ ਬੜੇ ਆਉਂਦੇ ਜੀ।
ਅੱਛਾ।
ਬੜੇ ਵੀਰ ਭਰਾ ਡਏ ਪਿਆਰ ਕਰਨ। ਹਾਂਜੀ ਹਾਂਜੀ, ਪਤਾ ਆਪਣੇ ਰੇਟ ਜਾਇਜ਼ ਤੇ ਉਹਨਾਂ ਨਾਲ ਪਿਆਰ ਪੈ ਗਿਆ ਪੂਰਾ।
ਠੀਕ ਠੀਕ ਹੈ।
ਹਾਂਜੀ ਹਾਂਜੀ, ਹਾਂ ਹਾਂ, ਬਣਿਆ ਰਵੇ ਉਹਨਾਂ ਕਰਕੇ ਭਾਜੀ ਆਪਾਂ ਦੇਣ ਡਏ, ਮਾਲ ਲਿਆਉਣ ਡਏ ਆ।
ਠੀਕ ਹੈ, ਚਲੋ ਇਸ ਤਰ੍ਹਾਂ ਹੀ ਬਣਿਆ ਹੀ ਰਵੇ ਤੇ ਵਧੀਆ ਵਾ।
ਹਾਂਜੀ ਹਾਂਜੀ, ਤੇ ਜੇ ਆਪਾਂ ਮਾਲ ਹੀ ਮਾੜਾ ਦੇਵਾਂਗੇ ਫਿਰ ਕਿੰਨੇ ਲੈਣਾ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਤੇ ਚਲੋ ਨਾਮ ਦੱਸ ਦੇ ਫਿਰ।
ਨਾ ਭਾਜੀ ਡਿੱਟੀ ਏ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ।
9781984725।
ਠੀਕ ਹੈ, ਪਹਿਲਾਂ ਮੱਝ ਵਿਖਾ ਦਈਏ ਫਿਰ।
ਮੱਝ ਵਿਖਾ ਲਓ, ਕੋਈ ਗੱਲ ਨਹੀਂ।
ਠੀਕ ਹੈ।
ਯਾਰ ਆ ਖਾਓ ਮੈਂ
ਹਾਂ, ਦੇਖ ਸਕਦੇ, ਸੋਹਣੇ ਚਿਹਰੇ ਦੀ ਮਾਲਕ ਹੈ, ਬੂਰੀ ਮੱਝ ਆ ਜਿਹੜੀ। ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਭਾਜੀ ਚੋੜ ਇਹੋ ਜਿਹੀ ਲੱਗੀ ਆ ਨਾ ਵੀ ਜਿਹੜਾ ਚੋੜੂ ਤੇ ਮਹੀਂ ਛੱਡ ਕੇ ਨਹੀਂ ਜਾਂਦਾ।
ਅੱਛਾ। ਅੱਛਾ।
ਹਾਂ, ਐ ਨੱਪਣ ਦੀ ਲੋੜ ਹੀ ਨਹੀਂ ਇਹਦੇ।
ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਭਾਜੀ ਮਹੀਂ ਕੋ 10 ਕਿਲੋ ਆ, ਪਰ 9 ਕਿਲੋ ਕਰਕੇ ਦੇਣੀ ਆ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ।
ਰਾਤ ਦੀ ਆਈ ਜੀ ਤੇ ਕਿਲੋ ਖੰਡ ਫਰਕ ਪਾ ਸਕਦੀ ਆ।
ਅੱਛਾ। ਠੀਕ ਆ।
ਹਾਂ, ਤੇ ਮੰਨ ਲਓ ਉਹ ਬੱਚਾ ਜਿਹਦਾ, ਇਹਦੇ ਮਗਰ ਕੱਟਾ ਜੀ।
ਮਗਰ ਕੀ ਹੈ ਇਹਦੇ? ਇਹਦੇ ਮਗਰ ਕੱਟਾ ਆ।
ਹਾਂਜੀ।
ਆਹ ਕੱਟਾ ਆ, ਆਪਣੀ ਸਮਝਣਾ ਕੋਈ ਲਾ ਲੇ ਕਿੰਨੇ ਕੁ ਚਿਰ ਦਾ ਵਾ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ।
ਇਹ ਭਾਜੀ 2 ਮਹੀਨਿਆਂ ਦਾ ਕੱਟਾ ਏ।
2 ਮਹੀਨੇ ਦਾ ਦੱਸਦੇ ਕਿ ਵੀ 2 ਮਹੀਨੇ ਦਾ ਕੱਟਾ ਹੈ।
ਹਾਂ, ਇਹ 2 ਮਹੀਨਿਆਂ ਦਾ ਭਾਜੀ ਪ੍ਰੋਪਰ ਹੀ ਕੱਟਾ ਏ।
ਤੇ ਠੀਕ ਆ।
ਕਈ ਹੋਰ ਕੋਈ ਹੋਵੇ ਤੇ 20 ਦਿਨਾਂ ਦਾ ਵੀ ਚਾਹੀਦਾ, ਮਹੀਨੇ ਦਾ ਵੀ ਚਾਹੀਦਾ ਜੀ।
ਹਾਂਜੀ ਹਾਂਜੀ।
2 ਮਹੀਨਿਆਂ ਤੋਂ ਵੱਧ ਨਹੀਂ ਜੇ ਟਾਈਮ ਹੋਇਆ ਮੈਂ ਸੂਈ ਨੂੰ। ਕਿਉਂਕਿ ਸਾਰੇ ਵੀਰ ਭਰਾਵਾਂ ਨੇ ਡੰਗਰ ਰੱਖੇ ਆ।
ਠੀਕ ਆ।
ਹਾਂਜੀ ਹਾਂਜੀ, ਤੇ ਕੋਈ ਬਾਕੀ ਆਪਣੇ ਸਮਝਣ ਵਾਲੇ ਠੀਕ ਹੈਗਾ ਦੋਵਾਂ ਜ਼ਿਆਦੇ।
ਹਾਂਜੀ ਹਾਂਜੀ। ਠੀਕ, ਤੋਰੋ ਹਾਂ, ਤੋਰੋ ਹਾਂ ਇੱਕ ਵਾਰੀ ਨੂੰ।
ਲਓ ਜੀ, ਆਇਆ ਬਾਬਾ।
9 ਕਿਲੋ ਦੁੱਧ ਜਿਹੜਾ ਕਹਿੰਦਾ ਕਿ ਪੱਕਾ ਇਹਦੇ ਕੋਲ ਹੈਗਾ ਵਾ। ਉਹ ਤੁਸੀਂ ਆਪਾਂ ਚਵਾ ਕੇ ਖੜਨਾ।
ਐ ਭਾਜੀ ਪੂਰਾ ਦੁੱਧ ਹੋਊਗਾ 9 ਕਿਲੋ।
ਤੇ ਕਿੰਨਾ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਜਿੱਦਣ ਇਹ ਮੱਝ ਗੱਭਣ ਸੀ ਨਾ, ਉਦਣ ਇੱਥੇ ਵੀਰ ਆ, ਉਹ ਮਤਲਬ ਵੱਡੀਆਂ ਮਈਆਂ ਲੈਂਦਾ, ਮਤਲਬ ਥਣ ਚੱਡਾ ਬੜਾ ਸੀ ਮੈਂ ਦਾ ਉਦਣ।
ਹਾਂਜੀ ਹਾਂਜੀ ਹਾਂਜੀ।
ਉਦਣ ਤੇ ਵਾਹਵਾ ਅਸੀਂ ਰੁਪਈਏ ਲਾਏ ਸੀ ਤੇ 80,000 ਰੁਪਈਏ ਲਾਇਆ ਸੀ ਉਦਣ।
ਅੱਛਾ ਅੱਛਾ।
ਕਹਿੰਦੇ ਦੇਣੀ ਲੱਖ ਦੀ ਆ, ਤੇ ਮੁੜ ਕੇ ਭਾਜੀ ਉਹ ਤੋਂ ਬਾਅਦ ਉਹਨਾਂ ਵੇਚੀ ਨਹੀਂ ਆ। ਹੁਣ ਭਾਜੀ ਉਹਨਾਂ ਮੁੰਡੇ ਦੀ ਮਾਤਾ ਨਹੀਂ ਠੀਕ, ਤਾਂ ਕਰਕੇ ਮੈਂ ਹੀ ਵੇਚੀ ਉਹਨਾਂ।
ਠੀਕ ਹੈ। ਅੱਛਾ।
ਦੁੱਧ 13-14 ਕਿਲੋ ਮਤਲਬ ਚਵਾਉਂਦੀ ਰਹੀ 2 ਮਹੀਨੇ ਅੱਜ ਤੋਂ ਪਹਿਲੋਂ। ਹੁਣ ਹੀ ਭਾਜੀ 10 ਕਿਲੋ ਦੁੱਧ ਆਪਾਂ 9 ਕਿਲੋ ਨਾ ਦੇਣੀ ਆ।
ਠੀਕ ਆ।
ਤੇ ਉਹ ਆਂਦੇ ਵੀ ਸੇਵਾ ਸੂਵਾ ਨਹੀਂ ਹੋਈ, ਮੰਨ ਲਓ ਹਸਪਤਾਲ 'ਚ ਭੱਜੇ ਫਿਰਦੇ ਰਹੇ, ਮਾਤਾ ਨਹੀਂ ਉਹਦੀ ਠੀਕ ਵਿਚਾਰੇ ਦੇ ਮੁੰਡੇ ਦੀ, ਤਾਂ ਕਰਕੇ ਮਜਬੂਰੀ ਨੂੰ ਮੈਂ ਵੇਚੀ, ਨਹੀਂ ਤੇ ਮੈਂ ਵੇਚਣ ਵਾਲੀ ਨਹੀਂ ਹੁੰਦਾ।
ਠੀਕ ਆ। ਹਾਂਜੀ ਹਾਂਜੀ। ਠੀਕ ਆ। ਠੀਕ ਆ।
ਬਾਕੀ ਜਿਹੜਾ ਮੱਝ ਲੈ ਲਊ ਯਾਦ ਕਰੂ ਮੈਂ ਇਹਨੂੰ।
ਤੇ ਕਿੰਨੇ ਦੀ ਫਿਰ ਦੇ ਦਈਏ ਹੁਣ?
ਹੁਣ ਭਾਈ ਦੇ ਦਈਏ 70,000 ਦੀ।
70,000 ਦੀ।
ਹਾਂਜੀ, ਕਰ ਦਈਏ 2000,
ਵਿੱਚੋਂ ਕਿੰਨਾ ਮਾਨ ਕਰ ਦੋਗੇ? ਹੋਰ ਕਰ ਦਈਏ ਮਾਨ, ਯੈਸ ਨੋ ਹੀ ਕਰੀਏ।
ਕਿੰਨਾ ਕਰ ਦਈਏ ਹੋਰ? 65 ਦੀ ਦੇ ਦਈਏ।
65,000 ਦੀ।
ਹਾਂਜੀ,
ਵਿੱਚੋਂ ਮਾਨ ਤਾਨ ਮੌਕੇ ਤੇ ਹੋਰ ਕਰ ਦੋਗੇ?
ਪੂਰੇ ਭਾਜੀ 62 ਦੀ ਦੇ ਦਾਂਗੇ ਮੈਂ।
ਅੱਛਾ,
ਹਾਂ, ਬਾਕੀ ਉਹ ਫੋਨ ਲਾਊ ਤੇ ਥੋੜਾ ਬਹੁਤਾ ਹੋਰ ਹੋ ਜਾਊਗਾ, ਜ਼ਿਆਦਾ ਨਹੀਂ, ਆਪਣੇ ਤੁਹਾਨੂੰ ਪਤਾ ਆਪਣੇ ਸਭ ਦੇ ਜ਼ਿਆਦਾ ਨਹੀਂ ਹੈਗੇ।
ਠੀਕ ਆ।
ਹਾਂ, ਕੋਈ ਮਾਨ ਤਾਨ ਹੋ ਜਾਊਗਾ ਥੋੜਾ ਬਹੁਤਾ।
ਤੇ ਦੁੱਧ 9 ਲੀਟਰ ਪੱਕਾ ਚਵਾ ਕੇ ਦੋਗੇ?
9 ਲੀਟਰ ਭਾਜੀ ਪੱਕਾ, ਭਾਵੇਂ ਕੱਟਾ ਨਾ ਛੱਡੋ, ਪਹਾੜਾ ਪਾ ਕੇ ਥੱਲੇ ਬਹਿ ਜਾਓ। ਮੈਨੂੰ ਦੋਵੇਂ ਗੋਣੇ ਗਏ,
ਠੀਕ ਆ। ਤੇ ਆਹ ਦੇਖ ਸਕਦੇ ਪਿੱਛੋਂ ਵੀ ਹਵਾਨਾ ਇਹਦਾ। ਬਾਕੀ ਇਹ ਆ ਕਿ ਚਲੋ ਸੋਹਣੀ ਝੋਟੀ ਆ।
ਭਾਵੇਂ ਕੱਟਾ ਬਣਾ ਭਾਜੀ, ਭਾਵੇਂ ਛੱਡੋ, ਅੱਜ ਤੋਂ 2 ਮਹੀਨੇ ਪਹਿਲਾਂ ਭਾਵੇਂ ਕੱਟਾ ਛੱਡ ਦੋ, ਭਾਵੇਂ ਨਾ ਛੱਡੋ।
ਠੀਕ ਆ। ਉਹ ਤਰ੍ਹਾਂ ਮਿਲਦੀ ਦੋਵੇਂ ਟਾਈਮ ਕੱਟੇ ਤੇ ਹੀ ਆ।
ਹਾਂ, ਭਾਵੇਂ ਪਹਾੜਾ ਪਾ ਲਓ, ਠੀਕ ਬੜੀ ਹੈ।
ਠੀਕ ਹੈ ਜੀ। ਠੀਕ ਹੈ।
ਹਾਂਜੀ,
ਤੇ ਗਾਵਾਂ ਜਿਹੜੀਆਂ ਦੋ ਤੁਹਾਨੂੰ ਦਿਖਾਉਣੀਆਂ, ਪਹਿਲਾਂ ਤਾਜੀ ਸੂਈ ਤੁਹਾਨੂੰ ਦਿਖਾ ਦਈਏ। ਮਗਰ ਕੀ ਜੀ ਇਹਦੇ?
ਇਹਦੇ ਮੈਂ ਬੱਚਾ ਜੀ ਭਾਜੀ,
ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਇਹ 10,000 ਦੇ ਨਹੀਂ ਭਾਈ ਸੂਈ।
ਠੀਕ ਆ।
ਹਾਂਜੀ, ਆ ਬੱਚਾ ਦੁੱਧ ਭਾਜੀ ਇਹ ਨਾ ਮੈਂ ਗਾਂ ਲਈ ਪਰਸੋਂ ਦੀ, ਤੇ ਉਹਨਾਂ ਦੇ ਵੀਰਾਂ ਦਾ ਨਾ ਥੋੜਾ ਜਿਹਾ ਪ੍ਰੋਗਰਾਮ ਸੀ ਤੇ ਅੱਧੇ 2 ਦਿਨ ਗਾਂ ਨਹੀਂ ਦੇਣੀ।
ਤੇ ਕਿੰਨਾ ਇਹਦੇ ਕੋਲ ਦੁੱਧ ਤਿਆਰ? ਹਾਂਜੀ। ਅੱਛਾ
ਰਾਤੀ ਲਿਆਇਆ ਤੇ ਦੁੱਧ ਦੇ 14 ਕਿਲੋ ਦੋਵੇਂ ਟਾਈਮ ਚੋਈ ਸੀ, ਤੇ ਹੁਣ ਭਾਜੀ ਰਾਤੀ ਦਿੱਤਾ ਨੇ ਗਾਂ ਨੇ 6 ਕਿਲੋ ਦੁੱਧ, ਤੇ ਹੁਣ ਚਵਾਈ ਕਰਨ ਵਾਲੀ ਹੈ ਜੀ।
ਅੱਛਾ ਅੱਛਾ ਅੱਛਾ। ਹੁਣ ਚੋਣ ਵਾਲੀ ਹਜੇ।
ਹਾਂ, ਤੇ ਹੁਣ ਤੁਸੀਂ 12 ਕਿਲੋ ਆਣਾ ਕੋਈ ਸੌਦਾ ਕਰ ਲਿਓ ਮੇਰਾ ਭਰਾ।
ਠੀਕ ਆ।
ਹਾਂਜੀ, 12 ਕਿਲੋ ਦੁੱਧ, ਬਾਕੀ 14 ਕਿਲੋ ਚੋਇਆ ਮੈਂ ਰਾਤੀ ਲੈ ਗਿਆ, ਦੋ ਮੈਂ ਪੈਸੇ ਦੇ ਆਇਆ ਸਾਰੇ, ਕਹਿੰਦੇ 2 ਦਿਨ ਗਾਂ ਨਹੀਂ ਦੇਣੀ।
ਅੱਛਾ।
ਪਤਾ ਨਹੀਂ ਉਹਨਾਂ ਭਾਜੀ ਵਾਂਡਰ ਵੁੰਡਰ ਨਹੀਂ ਜਾਪਦਾ ਮੈਨੂੰ ਪਾਇਆ, ਜਦੋਂ ਡੰਗਰ ਵੇਚ ਜੇ ਤੁਹਾਨੂੰ ਪਤਾ ਘਰ ਵਾਲੇ ਨਹੀਂ ਪਾਉਂਦੇ।
ਠੀਕ ਠੀਕ ਹੈ।
ਹਾਂਜੀ ਹਾਂਜੀ, ਜਰਸੀ ਗਾਂ ਜੇ ਵੇਖ ਲਓ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਹੈਗੀ ਜਿਹੜੀ ਜਰਸੀ 'ਚ
ਹਾਂ ਕਰ ਮਗਰ ਹੋ ਜਾ।
ਤੇ ਕੱਦ ਕਾਠ ਵੀ ਚੰਗਾ ਵਾ, ਛੋਟਾ ਕੱਦ ਨਹੀਂ ਆ ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ ਤੇ। 12 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ ਹੁਣ।
ਬੱਚਾ ਆ ਗਿਆ ਮੈਂ
ਦਿਖਾ ਦਿਓ ਚਵਾ ਜਿਹੜਾ ਕਹਿੰਦੇ ਕਿ ਇਹਦਾ ਦਿਖਾ ਦਈਏ ਇੱਕ ਵਾਰੀ।
ਮਈਆਂ ਵਰਗਾ ਥਣ ਆ ਭਾਜੀ ਗਾਂ ਦਾ।
ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਇਹ ਦੇਖੋ
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਮੁੱਲ ਭਾਜੀ ਕਰ ਲਈਏ ਤਾਂ 40,000।
40,000 ਚੋਂ ਕਿੰਨਾ ਛੱਡ ਦਈਏ?
ਛੱਡ ਦਈਏ 2000 ਹੀ, ਹੋਰ ਦੋ ਛੱਡ ਦਈਏ।
35 ਦੀ ਦੇ ਦਈਏ ਫਿਰ।
ਕੋਈ ਗੱਲ ਨਹੀਂ, ਦੇ ਦਾਂਗੇ, 34 ਦੀ ਦੇ ਦਾਂਗੇ ਭਾਜੀ।
ਅੱਛਾ।
34,000 ਦੀ ਵੱਛੀ ਦੇ ਦਾਂਗੇ, ਕੋਈ ਗੱਲ ਨਹੀਂ।
ਤੇ ਕਿੰਨਾ ਕੁ ਤੇਰਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ ਆਪਾਂ ਨੇ ਲਿਆ 14 ਕਿਲੋ ਚੋ ਗਏ, ਮੁੜ ਕੇ ਵੇਖ ਗਈ, ਤੁਹਾਨੂੰ ਪਤਾ ਨਾ ਵੰਡ ਨਹੀਂ ਜੇ ਪਾਇਆ।
ਹਾਂਜੀ।
ਮੈਂ ਦੇਖਿਆ ਮੇਰੇ ਕੋਲ ਵਧੂਗੀ ਤੇ ਮੇਰੇ ਕੋਲ ਥੋੜੀ ਜਿਹੀ ਘਟ ਗਈ ਆ।
ਅੱਛਾ।
ਮੇਰੇ ਕੋਲ ਕਦੀ ਘਟੀ ਭਾਜੀ, ਰਾਤੀ ਆਈ ਜੇ ਤੇ ਰਾਤੀ ਘੱਟ ਦਿੱਤਾ ਇਹਨੇ ਦੁੱਧ।
ਹਾਂਜੀ ਹਾਂਜੀ।
ਹੁਣ ਸਵੇਰੇ ਪਾਇਆ ਵੰਡ ਮੁੰਡ, ਮੇਰੇ ਹਿਸਾਬ ਨਾਲ ਦੁੱਧ ਭਾਵੇਂ ਹੁਣ ਭਾਵੇਂ 7 ਕਿਲੋ ਦੇ ਦੇ ਗਾਈ, ਤੇ ਆਪਾਂ 12 ਕਿਲੋ ਨਾ ਦੇਣੀ ਕਿਸੇ ਨੂੰ।
ਠੀਕ ਹੈ। ਅੱਛਾ। ਠੀਕ ਹੈ।
ਹਾਂਜੀ, ਦੁੱਧ ਭਾਜੀ ਜੇ ਕੋਈ ਚੰਗੀ ਸਾਂਭ ਦੂਗਾ ਤੇ 15-16 ਕਿਲੋ ਤਾਂ ਨਹੀਂ ਮਰਦੀ ਵੈੜ। ਹਾਂਜੀ ਹਾਂਜੀ
ਠੀਕ ਹੈ ਜੀ। ਠੀਕ ਹੈ। ਤੇ ਬਾਕੀ ਹੈਗੀ ਵੀ ਜਰਸੀ ਆ, ਚੰਗੇ ਕੱਦ ਕਾਠ ਵਾਲੀ ਆ ਜਿਹੜੀ।
ਹਾਂਜੀ ਜਦ
ਤੇ ਹੁਣ ਇੱਕ ਇਹ ਤੋਂ ਬਾਅਦ ਆ ਗੱਬਣ ਗਾਂ ਆ।
ਇੱਧਰ ਰੱਖੋ ਭਾਜੀ ਗੱਬਣ ਗਾਂ।
ਕੱਦ ਕਾਠ ਇਹਦਾ ਵੀ ਚੰਗਾ, ਸੋਹਣੇ ਰੰਗ ਰੂਪ ਦੀ ਆ ਜਿਹੜੀ ਇਹ ਵੀ। ਇਹ ਥੋੜੀ ਜਿਹੀ ਕੱਚੀ ਆ ਜੇ, ਤੇ ਹੈਗੀ ਆ ਵੀ ਠੰਡੀ ਧੀਰੀ ਆ ਜਿਹੜੀ।
ਲਿਆਓ ਕੈਮਰਾ ਮੜਾਇਆ ਇਸ ਤਰ੍ਹਾਂ ਇਸ ਤਰ੍ਹਾਂ ਭਾਜੀ ਟਿੱਪਦੀ। ਇੱਧਰ ਰੱਖੋ, ਇੱਕੋ ਜਿਹਾ ਭਾਜੀ ਸ਼ਹਿਦ ਆਉਣ ਡਿਆ ਜੀ।
ਆਹ ਦੇਖ ਸਕਦੇ ਜੀ,
ਇੱਧਰ ਰੱਖੋ, ਚਾਹੋ ਜੀ, ਇੱਧਰ ਰੱਖੋ,
ਆਹ ਦੇਖ ਸਕਦੇ, ਇੱਕ ਵਾਰੀ ਤੁਹਾਨੂੰ ਦਿਖਾ ਦਈਏ ਫਿਰ ਤੋਂ। ਇੱਕੋ ਜਿਹਾ ਬਸ ਸ਼ਾਇਦ ਹੁੰਦਾ ਜਿਹੜਾ ਸਾਰਿਆਂ 'ਚ।
ਇੱਕੋ ਜਿਹਾ ਭਾਜੀ ਚੌਂ ਥਣਾਂ ਚੋਂ।
ਠੀਕ ਹੈ।
ਹਾਂਜੀ, ਕੱਦ ਵੇਖੋ ਗਾਂ ਦਾ ਕਿੱਡਾ ਹੈ।
ਤੇ ਕੱਦ ਕਾਠ ਵੀ ਉੱਚਾ ਵਾ।
ਸੂਆ ਦੂਜਾ ਸੂਣੀ ਜੀ।
ਅੱਛਾ।
ਹਾਂਜੀ, ਪਹਿਲੇ ਸੂਏ 23-24 ਕਿਲੋ ਦੁੱਧ ਨੇ ਚਵਾਇਆ ਹੈ।
ਤੇ ਅੱਛਾ, ਤੇ ਐਰਕੀ ਕਿੰਨਾ ਚਵਾਈ ਜਾਊਗੀ?
ਹਾਂਜੀ, ਦੁੱਧ ਭਾਜੀ ਐਤਕੀ 27-28 ਕਿਲੋ ਤੋਂ ਵੱਛੀ ਨਹੀਂ ਮਰਦੀ। ਹਾਂਜੀ, ਤੇ 20 ਦਿਨ ਕੱਚੀ ਜੇ ਘਰ ਵਾਲੇ ਦੱਸਣ ਦੇ ਮੁਤਾਬਕ।
ਤੋਰੋ ਹਾਂ ਇੱਕ ਵਾਰੀ ਨਾ। ਅੱਛਾ, ਮਹੀਨਾ ਹੀ ਮੰਨ ਕੇ ਚੱਲੀਏ।
ਹਾਂਜੀ, ਮਹੀਨਾ ਕੋਈ ਮੰਨ ਕੇ ਲੈ ਜੇ। ਬਾਕੀ ਕੱਦ ਵੇਖੋ ਵੈੜ ਦਾ ਕਿੱਡਾ ਹੈ।
ਬਾਕੀ ਚੰਗੇ ਕੱਦ ਕਾਠ ਦੀ ਆ, ਢਿੱਲਾਂ ਢੁੱਲਾਂ ਹਵਾਨੇ 'ਚ ਚੰਗੀਆਂ ਵਾ, ਚੰਗੀ ਤਿਆਰ ਹੋਣੀ ਆ। ਪੂਰੀ ਜਵਾਨ ਆ ਵੈੜ ਜਿਹੜੀ, ਕੱਦ ਕਾਠ ਪੱਖੋਂ ਪੂਰੀ ਉੱਚੀ ਆ। ਤੇ ਬਾਕੀ ਜਿਹੜਾ ਕੋਈ ਮਹੀਨਾ ਸਾਂਭ ਲੂਗਾ ਤੇ ਚੰਗੀ ਤਿਆਰ ਹੋਊਗੀ।
ਭਾਜੀ ਕਹਿੰਦੇ ਵੀ ਅਸੀਂ ਨਾ ਪਹਿਲੇ ਸੂਏ 90,000 ਦੀ ਲੈ ਆਏ ਗਾਈ।
ਅੱਛਾ,
ਹਾਂਜੀ, ਬਾਕੀ ਭਾਜੀ ਗਾਈ ਆਈ ਵੀ ਆ, ਐਵੇਂ ਕਹੀਏ ਇੱਕ 20 ਦੀ ਆਈ ਆ, 10 ਦੀ ਆਈ, 90,000 ਦੀ ਕਹਿੰਦੇ ਗਾਈ ਲੈ ਆਏ ਆ।
ਸੋਹਣੀ ਵੈੜ ਆ ਚਲੋ।
ਸੋਹਣੀ ਵੈੜ ਆ।
ਤੇ ਇਹਦਾ ਮੁੱਲ?
ਹੁਣ ਭਾਜੀ ਮੁੱਲ ਇਹਦਾ ਕਰ ਭਾਵੇਂ 70 ਕਰਾ ਲਓ, ਤਾਂ ਵੀ ਵਿਕਦੀ ਵੱਛੀ, ਪਰ 50 ਦਾ ਮਾਨਤਾਨ ਕਰ ਦਈਏ।
ਹਾਂਜੀ। ਅੱਛਾ, ਕਿੰਨਾ?
ਕਿੰਨਾ ਕਰੀਏ ਤੁਸੀਂ ਦੱਸ ਦਿਓ, 2000 ਛੱਡ ਦਈਏ, ਕਿਤੇ ਨਹੀਂ ਛੱਡ ਦਈਏ,
45 ਦੇ ਦਈਏ ਪੂਰੇ ਦੀ।
ਪੂਰੇ 42,000 ਦੀ ਵੱਛੀ ਹੋ ਜੂਗੀ।
ਅੱਛਾ।
ਮੂੰਹ ਚੋਂ ਨਿਕਲ ਗਿਆ ਜੀ।
ਅੱਛਾ।
42 ਕਹਣਾ, 42,000 ਦੀ ਵੱਛੀ ਦੇ ਦਾਂਗੇ ਤੁਹਾਨੂੰ।
ਅੱਛਾ।
ਹਾਂ, ਬਾਕੀ ਕੋਈ ਫੋਨ ਲਾਊਗਾ ਛੋੜ ਹੀ ਹੋਣੀ ਜੀ ਹੁਣ 42,000 ਦੇ ਵਿੱਚੋਂ।
ਅੱਛਾ, ਠੀਕ ਆ।
ਬਾਕੀ ਕੋਈ ਵੱਛੀ ਸਾਂਭੂ ਨਾ, ਡਬਲ ਪੈਸੇ ਕਰ ਦੂ ਅੱਜ ਤੋਂ 20 ਦਿਨਾਂ ਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਹੁਤੇ ਨਹੀਂ ਤਾਂ ਭਾਜੀ 80,000 ਦੀ ਵੱਛੀ ਹੱਥੋਂ ਸੁੱਟਿਆ ਹੀ ਸੀ।
ਠੀਕ ਹੈ। ਬਾਕੀ ਇਹ ਹੈ ਕਿ ਤਿਆਰ ਹੋਣੀ ਹੈ ਚੰਗੀ ਹੈ ਵੀ, ਹਨਾ।
ਹਾਂਜੀ, ਬਾਕੀ ਭਾਜੀ ਕੋਈ ਮੁੜ ਕੇ ਹੁਣ ਨਾ ਕਵੇ ਵੀ 40 ਲੈ ਲਓ, 41 ਲੈ ਲਓ, 42,000 ਦੇ 200 ਰੁਪਏ ਛੋੜ ਹੀ ਹੋਣੀ ਜੀ ਹੁਣ।
ਠੀਕ ਹੈ।
ਹਾਂਜੀ, ਬਸ ਭਾਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਚਵਾਈ ਕਰਕੇ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਪਸੰਦ ਹੋਵੇ ਤੇ ਇੱਥੋਂ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਹੀ ਰਹਿਣ ਦਿਓ। ਜੇ ਕੋਈ ਨਹੀਂ ਵੀ ਲਾ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।